ਠੀਕ ਹੈ, ਠੀਕ।
ਬੜਾ ਪਿਆਰ ਦੋਨਾਂ 'ਚ, ਬੜਾ ਏਕਾ। ਇਹਨਾਂ ਨੂੰ ਤੇ ਵੱਖ-ਵੱਖ ਕਰਨਾ ਹੀ ਪੈਣਾ। ਜੇ ਇਹਨਾਂ ਨੂੰ ਵੱਖ ਨਾ ਨਾ ਕੀਤਾ ਤੇ ਮੇਰਾ ਨਾਂ ਵੀ ਗੁਰਜੋਤ ਨਹੀਂ। ਬੜੀ ਜਾਨ ਛਿੜਕਦੇ ਇੱਕ ਦੂਜੇ ਤੇ। ਇਹਨਾਂ ਨੂੰ ਤੇ ਵੱਖ ਕਰਨਾ ਹੀ ਪੈਣਾ। ਜੇ ਐ ਹੀ ਆਪਣੇ ਭਰਾ ਨੂੰ ਚਿੰਬੜਿਆ ਰਿਹਾ ਨਾ ਇਹਨੇ, ਤੇ ਮੇਰੇ ਬਾਰੇ ਸੋਚਣਾ ਹੀ ਨਹੀਂ ਆ। ਇਹਨਾਂ ਨੂੰ ਤੇ ਕੁਝ ਕਰਨਾ ਹੀ ਪੈਣਾ ਆ।
ਦੀਦੀ, ਮੈਨੂੰ ਤਾਂ ਵਿਸ਼ਵਾਸ ਹੀ ਨਹੀਂ ਹੋਣ ਡਿਆ ਕਿ ਭਾਜੀ ਇਦਾਂ ਕਹਿ ਸਕਦੇ ਨੇ।
ਉਹ ਮੈਨੂੰ ਵੀ ਨਹੀਂ ਵਿਸ਼ਵਾਸ ਹੋ ਰਿਹਾ ਸੀ ਕਿ ਇਹ ਇਦਾਂ ਕਹਿ ਸਕਦੇ ਨੇ। ਤੂੰ ਕੀ, ਕੋਈ ਵੀ ਨਹੀਂ ਵਿਸ਼ਵਾਸ ਕਰ ਸਕਦਾ। ਇਹਨਾਂ ਦੋਨਾਂ ਭਰਾਵਾਂ 'ਚ ਪਿਆਰ ਹੀ ਇੰਨਾ ਵਾ, ਇਹਨਾਂ ਦੋਨਾਂ 'ਚੋਂ ਸੂਈ ਨਹੀਂ ਨਿਕਲ ਸਕਦੀ, ਪਰ ਹੈ ਇਸ ਤੋਂ ਉਲਟ ਆ। ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ, ਕਿਹਨੂੰ ਦੱਸਾਂ ਤੇ ਕਿਹਨੂੰ ਨਾ ਦੱਸਾਂ। ਦੇਖ ਮਨਪ੍ਰੀਤ, ਮੈਂ ਤੈਨੂੰ ਆਪਣੀ ਭੈਣ ਸਮਝ ਕੇ ਗੱਲ ਕਰ ਰਹੀ ਆ, ਪਰ ਤੂੰ ਗੱਲ ਕਿਸੇ ਨਾਲ ਨਾ ਕਰੀਂ। ਜੇ ਕਿਸੇ ਨੂੰ ਪਤਾ ਲੱਗ ਗਿਆ ਤੇ ਆਪਣੇ ਘਰ ਦਾ ਤਮਾਸ਼ਾ ਬਹੁਤ ਬਣ ਜਾਣਾ।
ਦੀਦੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਿਸੇ ਨਾਲ ਗੱਲ ਨਹੀਂ ਕਰਦੀ, ਪਰ ਮੈਨੂੰ ਆਪ ਟੈਨਸ਼ਨ ਹੋਣ ਡਈ ਆ ਭਾਜੀ ਦੀ ਗੱਲ ਸੁਣ ਸੁਣ ਕੇ। ਭਾਜੀ ਵੀ ਇਦਾਂ ਕਰ ਸਕਦੇ ਆ?
ਹਾਂਜੀ ਹਾਂਜੀ ਭਾਜੀ, ਭਾਜੀ ਹੋ ਜਾਊਗਾ ਤੁਹਾਡਾ ਕੰਮ, ਇੱਕ ਦੋ ਦਿਨ ਦਿਓ। ਹਾਂਜੀ, ਉਹ ਭਾਜੀ ਬਾਜ਼ਾਰ ਬੰਦ ਸੀਗੇ ਨਾ, ਤਾਂ ਕਰਕੇ ਸੰਡੇ ਤੋਂ ਪਹਿਲਾਂ ਪਹਿਲਾਂ ਤੁਹਾਡਾ ਕੰਮ ਹੋ ਜਾਊਗਾ। ਠੀਕ ਆ ਭਾਜੀ, ਠੀਕ ਆ।
ਕੀ ਗੱਲ, ਮੇਰੇ ਵੱਲ ਦੇਖੀ ਜਾਂਦੇ ਹੋ? ਕੰਮ ਕਰੋ ਆਪਣਾ ਤੁਸੀਂ।
ਉਹ ਮੈਂ ਕੰਮ ਹੀ ਕਰਦਾ ਪਿਆ, ਬਹਿ ਜਾ ਆਰਾਮ ਨਾਲ। ਬਾਅਦ ਚ ਕਹੇਂਗੀ ਮੇਰੀਆਂ ਲੱਤਾਂ ਦੁਖਦੀਆਂ, ਮੇਰੇ ਗੋਡੇ ਦੁਖਦੇ ਆ।
ਕਿਤੇ ਨਹੀਂ ਮੇਰੇ ਗੋਡੇ ਦੁਖਦੇ, ਲੱਤਾਂ ਦੁਖਦੀਆਂ। ਕਰੋ ਆਪਣਾ ਕੰਮ ਤੁਸੀਂ ਅਰਮਾਨ ਨਾਲ।
ਗੱਲ ਕੀਤੀ, ਮੈਂ ਕਿਹਾ ਵੀ ਅਸੀਂ ਵੀ ਨਾ ਭਾਬੀ ਨੂੰ ਸਰਪ੍ਰਾਈਜ਼ ਦੇਵਾਂਗੇ ਵੀ ਅਸੀਂ ਉਹਨਾਂ ਦੇ ਨਾਂ ਤੇ ਕੰਮ ਸ਼ੁਰੂ ਕੀਤਾ ਹੋਇਆ।
ਹੁਣ ਦੇਖ ਲਾ, ਅਗਲਿਆਂ ਨੇ ਤੇਰੇ ਨਾਂ ਤੇ ਕੰਮ ਖੋਲੀ ਬੈਠੇ ਆ।
ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ। ਮੈਂ ਪਤਾ ਨਹੀਂ ਆਪਣੇ ਦਿਮਾਗ 'ਚ ਕਿਹੜੀਆਂ ਗੱਲਾਂ ਸੋਚਦੀ ਰਹਿੰਦੀ ਸੀ ਇਹਨਾਂ ਬਾਰੇ ਕਿ ਇਹਨਾਂ ਨੇ ਸਾਡੇ ਨਾਲ ਇਦਾਂ ਕਰਨਾ, ਉਦਾਂ ਕਰਨਾ ਵਾ।
ਜਿਵੇਂ ਲੋਕਾਂ ਦੇ ਪਰਿਵਾਰਾਂ 'ਚ ਚੱਲਦਾ ਪਿਆ ਨਾ, ਦੋਵਾਂ ਭਰਾਵਾਂ 'ਚ ਪਿਆਰ ਨਹੀਂ ਹੁੰਦਾ, ਇਹ ਸਾਡੇ ਵਿੱਚ ਉੱਦਾਂ ਦਾ ਕੁਝ ਵੀ ਨਹੀਂ ਹੈਗਾ। ਅਸੀਂ ਤਾਂ ਛੋਟੇ ਹੁੰਦੇ ਤੋਂ ਹੀ ਇੱਦਾਂ ਰਹਿੰਦੇ ਆ ਰਹੇ ਹਾਂ ਵੀ ਸਾਨੂੰ ਅਸੀਂ ਇੱਕ ਅੱਖਾਂ ਬੰਦ ਕਰਕੇ ਇੱਕ ਦੂਜੇ 'ਤੇ ਵਿਸ਼ਵਾਸ ਕਰਦੇ ਹਾਂ।
ਕਦੀ ਫਰਕ ਸਮਝਿਆ ਹੀ ਨਹੀਂ ਅਸੀਂ ਇੱਕ ਦੂਜੇ ਦੇ ਵਿੱਚ ਕਦੀ ਵੀ।
ਹਾਂ, ਵੀ ਤਾਂ ਹੀ ਕਰਕੇ ਹੁਣ ਵੀ ਸਾਨੂੰ ਇੱਦਾਂ ਦਾ ਕੁਝ ਨਹੀਂ ਹੁੰਦਾ ਤੇ ਅਸੀਂ ਆਪਣਾ ਸ਼ੁਰੂ ਕਰਕੇ ਆਪਣਾ ਵੱਖਰਾ ਰਹਿ ਲੈਂਦੇ, ਪਰ ਅਸੀਂ ਕਰਾਂਗੇ
ਜੇ ਆਪਾਂ ਨੂੰ ਹੁੰਦਾ ਤੇ ਆਪਾਂ ਫੈਕਟਰੀ ਦਾ ਨਾਂ ਕੁਝ ਹੋਰ ਵੀ ਰੱਖ ਸਕਦੇ ਸੀ, ਲੇਕਿਨ ਆਪਾਂ ਆਪਣੀ ਦੀਦੀ ਦਾ ਨਾਂ ਰੱਖਿਆ ਕਿ ਨਹੀਂ, ਆਪਾਂ ਆਪਣੀ ਦੀਦੀ ਦਾ ਨਾਂ ਰੱਖਣਾ।
ਕਿਉਂਕਿ ਜੇ ਅੱਗੇ ਵਧਾਂਗੇ ਤਾਂ ਆਪਣੇ ਵੱਡਿਆਂ ਨਾਲ ਹੀ ਵਧਾਂਗੇ, ਆਪਣੇ ਵੱਡਿਆਂ ਤੋਂ ਬਿਨਾਂ ਅਸੀਂ ਅੱਗੇ ਨਹੀਂ ਵਧ ਸਕਦੇ।
ਬਿਲਕੁਲ ਰਾਜੇ, ਇਸੇ ਗੱਲ ਦਾ ਤਾਂ ਮੈਨੂੰ ਬਹੁਤ ਮਾਣ ਆ ਤੇਰੇ ਤੇ, ਬਹੁਤ ਜ਼ਿਆਦਾ ਮਾਣ ਆ ਮੈਨੂੰ ਤੇਰੇ ਤੇ ਯਾਰ।
ਹਾਂਜੀ, ਤੁਹਾਡਾ ਤਾਂ ਮੈਨੂੰ ਪਤਾ ਸੀਗਾ ਭਾਜੀ ਯਾਰ, ਤੁਸੀਂ ਤਾਂ ਆਪਾਂ ਨੂੰ ਕਹਿਣਾ ਹੀ ਨਹੀਂ, ਮੈਂ ਫਿਰ।
ਚਲੋ ਕੋਈ ਗੱਲ ਨਹੀਂ, ਹੁਣ ਦੋਵੇਂ ਭਰਾ ਰਲ ਮਿਲ ਕੇ ਤਰੱਕੀਆਂ ਕਰੋ ਤੇ ਬੁਲੰਦੀਆਂ ਤੇ ਆਪਾਂ ਪਹੁੰਚਾਂਗੇ। ਆਪਣੀ ਫੈਕਟਰੀ ਨਾਲੇ ਨਾਂ ਰੋਸ਼ਨ ਹੋਊਗਾ ਆਪਣੇ ਕੰਮ ਕਾਰ ਦਾ।
ਹਾਂਜੀ, ਉਹ ਤਾਂ ਹੈ ਹੀ ਆ। ਚਲੋ ਫਿਰ
ਰਲ ਮਿਲ ਕੇ
ਚੱਲੀਏ
ਖਵਾ ਪਿਆ ਕੇ
ਚਲੋ,
ਫਿਰ, ਚਲੋ
ਲਿਆਈਏ ਤੁਹਾਨੂੰ। ਹਾਂਜੀ ਹਾਂਜੀ,
ਚਲੋ ਕਰੀਏ
ਚਲੋ।
ਚਲੋ।
ਫਿਰ ਪਾਰਟੀ।
ਪਿਆਰ ਭਰੀ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ video ਪਸੰਦ ਆਈ ਹੋਵੇਗੀ। ਤੁਹਾਡੇ ਅੱਗੇ ਨਾ ਇੱਕ ਛੋਟੀ ਜਿਹੀ ਗੁਜ਼ਾਰਿਸ਼ ਆ ਕਿ ਤੁਸੀਂ video ਨੂੰ ਦੇਖਦੇ ਤਾਂ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਤੇ video ਨੂੰ ਲਾਈਕ ਨਹੀਂ ਕਰਦੇ। video ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ। ਤੁਹਾਡੇ ਲਾਈਕ, ਸ਼ੇਅਰ, ਸਬਸਕ੍ਰਾਈਬ ਨਾ ਕਰਨ ਨਾਲ ਸਾਨੂੰ ਹੋਰ ਅੱਗੇ ਉਤਸ਼ਾਹ ਮਿਲੂਗਾ ਨਵੀਆਂ-ਨਵੀਆਂ ਵੀਡੀਓਜ਼ ਬਣਾਉਣ ਦਾ, ਤੇ ਤੁਹਾਡੇ ਲਈ ਰੋਜ਼ ਸਵੇਰੇ 6 ਵਜੇ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।